ਹਾਂਜੀ ਦੋਸਤੋ, ਇਸ ਵੀਡੀਓ ਨੇ ਤਾਂ ਸਾਰਿਆਂ ਦਾ ਦਿਲ ਹੀ ਜਿੱਤ ਲਿਆ। ਸੋਸ਼ਲ ਮੀਡੀਆ ਉੱਤੇ ਬਹੁਤ ਹੀ ਪਿਆਰੀ ਅਤੇ ਸੋਹਣੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਮਾਲਕ ਸਿਰ ਤੇ ਬੋਰੀ ਚੁੱਕ ਕੇ ਆਪਣੇ ਘਰ ਵੱਲ ਲਿਆ ਰਿਹਾ ਹੁੰਦਾ ਹੈ ਤਾਂ ਉਹ ਬੇਜ਼ੁਬਾਨ ਜਾਨਵਰ ਆਪਣੇ ਮਾਲਕ ਨੂੰ ਔਖਾ ਹੁੰਦਾ ਵੇਖ ਕੇ ਆਪਣੇ ਮਾਲਕ ਤੋਂ ਸਿਰ ਤੋਂ ਬੋਰੀ ਥੱਲੇ ਲਾਹਾ ਲੈਂਦਾ ਹੈ। ਇੱਕ ਪਾਸੇ ਮਾਲਕ ਹੱਥ ਪਾ ਲੈਂਦਾ ਹੈ ਅਤੇ ਦੂਸਰੇ ਪਾਸੇ ਉਹ ਬੇਜ਼ੁਬਾਨ ਜਾਨਵਰ ਉਸ ਬੋਰੀ ਨੂੰ ਮੂੰਹ ਪਾ ਕੇ ਬੋਰੀ ਨੂੰ ਚੁੱਕ ਕੇ ਲਿਆ ਰਹੇ ਹਨ ਅਤੇ ਉਹ ਬਾਅਦ ਦੇ ਵਿੱਚ ਬੇਜ਼ੁਬਾਨ ਜਾਨਵਰ ਆਪਣੇ ਮਾਲਕ ਨੂੰ ਦੇਖੋ ਕਿੰਨਾ ਜ਼ਿਆਦਾ ਲਾਡ ਵਾੜ ਕਰ ਰਿਹਾ ਅਤੇ ਕਿੰਨਾ ਜ਼ਿਆਦਾ ਪਿਆਰ ਕਰ ਰਿਹਾ ਹੈ। ਦੋਸਤੋ, ਜੇਕਰ ਆਪਾਂ ਇਹਨਾਂ ਬੇਜ਼ੁਬਾਨਾਂ ਜਾਨਵਰਾਂ ਦੀ ਗੱਲ ਕਰੀਏ ਤਾਂ ਇਹ ਸਿਰਫ ਦੋ ਵਕਤ ਦੀ ਰੋਟੀ ਖਾਂਦੇ ਹਨ। ਇਹ ਆਪਣੀ ਵਫਾਦਾਰੀ ਇਨਸਾਨਾਂ ਤੋਂ ਵੱਧ ਕੇ ਨਿਭਾਉਂਦੇ ਹਨ। ਦੋਸਤੋ, ਇਹਨਾਂ ਬੇਜ਼ੁਬਾਨਾਂ ਜਾਨਵਰਾਂ ਨੇ ਨਾ ਤਾਂ ਆਪਣੀ ਪ੍ਰਾਪਰਟੀ ਦੇ ਵਿੱਚ ਹਿੱਸਾ ਪਾਉਣਾ ਹੁੰਦਾ ਹੈ, ਦੋ ਵਕਤ ਦੀ ਰੋਟੀ ਦਾ ਮੁੱਲ ਆਪਣੀ ਵਫਾਦਾਰੀ ਨਿਭਾ ਕੇ ਮੋੜ ਦਿੰਦੇ ਹਨ। ਦੋਸਤੋ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਖਾ।